ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੱਢਦੇ ਹਾਂ ਜੀ ਕਣਕ, 3086 ਕਣਕ ਹੈ ਜੀ। ਦੇਖ ਸਕਦੇ ਹੋ ਨਾੜ ਪੂਰਾ ਚੰਗਾ ਗਾ ਤੇ ਦੇਖ ਸਕਦੇ ਹੋ ਕਣਕ ਸਾਰੀ ਖੜੀ ਹੈ ਜੀ, ਪੂਰੀ ਚੰਗੀ ਕਣਕ ਹੈ ਜੀ। ਤੇ ਇਹ ਆਪਾਂ ਹੁਣ ਟੈਂਕੀ ਭਰੀ ਹੈ ਜੀ, ਇੱਕ ਟੈਂਕੀ ਭਰੀ ਹੈ ਜੀ। ਇਹ ਬਾਕੀ ਸਿਰੇ ਆਪਾਂ ਜੋਖ ਕੇ ਆਵਾਂਗੇ ਜੀ ਸੈਲਰ 'ਚ, ਕੰਡਾ ਕਰਾਇਆ ਟਰੈਕਟਰ ਦਾ। ਹੁਣ ਇਹ ਟੈਂਕੀ ਪਾ ਕੇ ਜੀ ਦੁਬਾਰੇ ਕੰਡਾ ਕਰਾ ਕੇ ਆਵਾਂਗੇ ਵੀ ਮਸ਼ੀਨ ਦੀ ਟੈਂਕੀ ਆ ਕਿਹੜੀ ਕੈ ਮਣ ਦੀ ਹੈ ਜੀ। ਤੇ ਬਾਕੀ ਸਿਰੇ ਫਿਰ ਵਾਹਣ ਵੀ ਦੇਖਾਂਗੇ, 1.5 ਕਿੱਲਾ ਹੈ ਜੀ, ਬਾਅਦ ਚ ਵੀ ਕਿੰਨੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਣਕ ਪੂਰੀ ਚੰਗੀ ਹੈ ਜੀ। ਤੇ ਬਾਕੀ ਸਿਰੇ ਹੁਣ ਬਾਈ ਲਾ ਲਓ ਟੈਂਕੀ ਉਹ ਕਰਦੇ ਆ, ਪਾਉਂਦੇ ਆ ਟਰਾਲੀ 'ਚ। ਪਹਿਲਾਂ ਟਰੈਕਟਰ ਦਾ ਖਾਲੀ ਦਾ ਕੰਡਾ ਕਰਾਇਆ ਜੀ ਆਪਾਂ। ਹੁਣ ਲਾ ਲਓ ਇਸ ਤੋਂ ਬਾਅਦ ਆਪਣੇ ਕੋਲੇ ਆ ਸੈਲਰ ਹੈ ਜੀ, ਇਹ 'ਚ ਲਾ ਲਓ ਹੁਣ ਦੁਬਾਰੇ ਆ ਟੈਂਕੀ ਪਾ ਕੇ ਦੁਬਾਰੇ ਕੰਡਾ ਕਰਾ ਕੇ ਆਉਣਗੇ ਬਾਈ। ਦੁਬਾਰੇ ਕੰਡਾ ਕਰਾ ਕੇ ਦੇਖਾਂਗੇ ਜੀ ਵੀ ਕੈ ਮਣ ਦੀ ਟੈਂਕੀ ਹੈ ਇਹਦੀ ਮਸ਼ੀਨ ਦੀ, ਵੱਡੀ ਮਸ਼ੀਨ ਦੀ। ਪ੍ਰੀਤ ਮਸ਼ੀਨ ਹੈ ਜੀ, 22 ਮਾਡਲ ਹੈ, 22 ਪਤਾ ਨਹੀਂ 23 ਜੀ। ਕਣਕ ਦੇਖ ਸਕਦੇ ਹੋ, ਦੇਖੋ ਜੀ, ਪੂਰੀ ਚੰਗੀ ਕਣਕ ਹੈ ਜੀ। ਸਾਰੀ ਕਣਕ ਖੜੀ ਹੈ ਜੀ, ਡੂਢ ਦਾ ਡੂਢ ਕਿੱਲਾ ਪੂਰਾ ਚੋਟੀ ਦਾ ਖੜਾ ਗਾ। 3086 ਬੀ ਹੈ ਜੀ, ਨਾ ਇਹ 'ਚ ਕੋਈ ਕੱਖ ਕੰਡਾ, ਨਾ ਕੋਈ ਗੁੱਲੀ ਡੰਡਾ ਜੀ, ਨਾ ਬਾਥੂ ਵਗੈਰਾ ਕੁਛ ਨਹੀਂ। ਕਣਕ ਦੇਖੋ ਜੀ, ਪੂਰੀ ਚੰਗੀ ਕਣਕ ਆ ਚੋਟੀ ਦੀ। ਤੇ ਮਸ਼ੀਨ ਦਾ ਨਖੇਰ ਕੱਲਾ ਜੀ ਪੂਰਾ ਚੰਗਾ ਗਾ ਜੀ, ਕੋਈ ਲਾ ਲਓ ਮੱਖੀ ਵਗੈਰਾ ਕੁਛ ਨਹੀਂ ਆਉਂਦਾ ਜੀ। ਕਣਕ ਪੂਰੀ ਸੁੱਕੀ ਹੈ, ਜਿਹੜੀ ਕਣਕ ਵੱਢੀ ਹੈ ਜੀ। ਤੇ ਬਾਕੀ ਸਿਰੇ ਆਪਾਂ ਤੁਹਾਨੂੰ ਵੀਡੀਓ 'ਚ ਹੀ ਦੱਸਾਂਗੇ ਜੀ ਵੀ ਕੈ ਮਣ ਦੀ ਟੈਂਕੀ ਹੈ। ਬਸ ਆਹ ਟੈਂਕੀ ਪਾ ਕੇ ਜੀ ਆਪਾਂ ਜੋਖ ਕੇ ਆਉਂਦੇ ਆ, ਦੁਬਾਰੇ ਕੰਡਾ ਕਰਾ ਕੇ ਆਉਂਦੇ ਆ ਜੀ। ਹੁਣ ਲਾ ਲਓ ਟੈਂਕੀ ਖਾਲੀ ਹੋ ਗਈ, ਆਪਾਂ ਕੰਡਾ ਕਰਾ ਕੇ ਆਉਂਦੇ ਆ ਜੀ, ਤੁਹਾਨੂੰ ਦੱਸਦੇ ਆ ਕੈ ਮਣ ਦੀ ਹੈ ਜੀ। ਹਾਂਜੀ ਦੋਸਤੋ, ਹੁਣ ਆਪਾਂ ਕੰਡਾ ਕਰਦੇ ਆਂ ਵੀ ਟੈਂਕੀ ਕਿੰਨੇ ਦੀ ਆ ਪ੍ਰੀਤ ਮਸ਼ੀਨ ਦੀ ਜੀ, 23 ਮਾਡਲ ਦੀ। ਤੇ ਖਾਲੀ ਟਰੈਕਟਰ ਦਾ ਵਜਨ ਸੀ ਜੀ 30 50। ਹੁਣ ਦੇਖਦੇ ਆ ਜੀ ਕਿੰਨਾ ਗਾ, ਤੁਹਾਨੂੰ ਦੱਸਾਂਗੇ। ਆ ਦੇਖੋ ਜੀ, ਕੰਡੇ ਤੇ ਆਪਾਂ ਲਾ ਲਿਆ। ਬੰਦ ਕਰ ਦੇ ਬਾਈ ਟਰੈਕਟਰ, ਬੰਦ, ਬੰਦ ਕਰ ਦੇ। ਆ ਚਿੱਟੀ ਜਿਹੀ ਤਾਰ ਆ, ਚਿੱਟੀ ਜਿਹੀ ਤਾਰ। ਟਰੈਕਟਰ ਬੰਦ ਕਰਤਾ ਜੀ। ਤੇ ਇੱਧਰ ਦੱਸਦੇ ਆ ਤੁਹਾਨੂੰ, ਦਿਖਾਉਂਦੇ ਆ ਕੰਡਾ ਕਿੰਨਾ ਹੁਣ। 49 50 ਇਹ ਹੋਣਾ ਜੀ, 49 50। ਪਹਿਲਾਂ ਸੀਗਾ 30 50 ਹਨਾ, ਪਹਿਲਾਂ 30 50 ਸੀ ਜੀ, ਹੁਣ ਉਹ 49 50 ਗਾ। ਤੇ ਹੋਰ ਮੁਨਸ਼ੀ ਸਾਹਿਬ ਜੀ, ਕੀ ਹਾਲ ਹੈ ਜੀ? ਇਹ ਆਪਣੇ ਬਹੁਤ ਯਾਰ ਮਿੱਤਰ ਆਪਣੇ ਸੈਲਰ 'ਚ ਮੁਨਸ਼ੀ ਸਾਹਿਬ, ਬਹੁਤ ਪੁਰਾਣੇ ਬੰਦੇ ਹੈਗੇ ਜੀ, ਆਪਣੇ ਗਵਾਂਢੀ ਆ ਵਾਹਣ ਦੇ ਜੀ ਇਹ ਸੇਠ ਆਪਣੇ।
19 ਕੁਇੰਟਲ, ਪੂਰੇ 19 ਕੁਇੰਟਲ ਹੋ ਗਏ? ਪੂਰੇ 19 ਕੁਇੰਟਲ ਹੋ ਗਏ ਜੀ। 47.5 ਮਣ ਕਣਕ ਹੋ ਗਈ ਜੀ। 47.5 ਮਣ ਕਣਕ ਹੋ ਗਈ ਜੀ ਟੈਂਕੀ। ਤੇ ਬਾਕੀ ਸਿਰੇ ਬਾਈ ਫੁੱਲ ਭਰੀ ਸੀਗੀ ਟੈਂਕੀ, ਜਮਾ ਖੂੰਜੇ ਕੱਢਤੇ ਸੀ ਚਾਰੇ। ਉਹ ਉੱਪਰ ਦੀ ਤਾਂ ਨਹੀਂ ਕਰੀ ਸੀ ਉਛਲ ਦੀ, ਕੱਲੀ ਊਂ ਫੱਟੀ ਮਾਰਮੀ ਕਰੀ ਸੀ। ਬਾਈ ਕਹਿੰਦਾ ਫੱਟੀ ਮਾਰਮੀ ਕਰੀ ਸੀ ਜੀ। 47.5 ਮਣ ਕਣਕ ਹੋ ਗਈ ਪ੍ਰੀਤ ਮਸ਼ੀਨ ਦੀ ਜੀ। ਧੰਨਵਾਦ ਜੀ।